ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਵੇਲੇ ਹਿਮਾਚਲ ਪ੍ਰਦੇਸ਼ ਦੇ ਕਿੰਨੌਰ ਜ਼ਿਲ੍ਹੇ ਦੇ ਸਾਂਗਲਾ ਪਿੰਡ ਦੇ ਵਿੱਚ ਹਾਂ, ਜਿਹੜਾ ਕਿ ਛਿਤਕੁਲ ਤੋਂ ਤਕਰੀਬਨ 20-25 ਕਿਲੋਮੀਟਰ ਪਿੱਛੇ ਹੈਗਾ। ਤੇ ਇੱਥੇ ਜਿਹੜੇ ਵੀ ਸਾਥੀ ਘੁੰਮਣ ਫਿਰਨ ਆਉਂਦੇ ਨੇ ਹਿਮਾਚਲ ਦੇ ਵਿੱਚ, ਉਹਨਾਂ ਦੀ ਜਾਣਕਾਰੀ ਲਈ ਦੱਸ ਦੇਵਾਂ ਕਿ ਇੱਥੇ ਸੜਕ ਦੇ ਦੋਨੇ ਪਾਸੇ ਵੱਡੇ ਵੱਡੇ ਕਿੱਲ ਨੇ ਔਰ ਸੇਮ ਸਾਈਜ਼ ਦੇ ਨੇ। ਤਾਂ ਇਹਨਾਂ ਦਾ ਸੇਮ ਸਾਈਜ਼ ਹੋਣ ਦਾ ਕਾਰਨ ਜਿਹੜਾ ਹੈਗਾ, ਉਹ ਇਹ ਸ਼ੱਕ ਪਾਉਂਦਾ ਹੈ ਕਿ ਇਹ ਜਾਣਬੁੱਝ ਕੇ ਕੀਤੀ ਗਈ ਸ਼ਰਾਰਤ ਹੈ, ਕਿਉਂਕਿ ਅਗਰ ਬਾਈਕ ਪੈਂਚਰ ਹੋਣਗੇ ਤਾਂ ਇੱਥੇ ਪੈਂਚਰਾਂ ਦਾ ਕੰਮ ਵੀ ਚੱਲੂਗਾ ਤੇ ਇਹਦੇ ਨਾਲ ਨਾਲ ਹੋਰ ਜਿਹੜਾ ਕਾਰੋਬਾਰ ਹੈ ਉਹ ਵੀ ਚੱਲੂਗਾ। ਤਾਂ ਤੁਸੀਂ ਸਾਂਗਲਾ ਆਉਣ ਵਾਲੇ ਸਾਰੇ ਵੀਰ ਰਾਈਡਰ ਔਰ ਗੱਡੀਆਂ ਵਾਲੇ ਅਲਰਟ ਹੋ ਜਾਓ ਕਿ ਜਦੋਂ ਛਿਤਕੁਲ ਜਾਣਾ ਹੋਵੇ ਤਾਂ 25-30 ਕਿਲੋਮੀਟਰ ਪਹਿਲਾਂ ਅਲਰਟ ਹੋ ਜਾਇਓ ਕਿ ਇੱਥੇ ਤੁਹਾਨੂੰ ਰੋਡ ਦੇ ਦੋਨੇ ਪਾਸੇ ਜਿਹੜਾ ਹੈਗਾ ਉਹ ਕਿੱਲ ਪਏ ਨੇ, ਜਿਹੜੇ ਤੁਹਾਡੇ ਗੱਡੀ ਨੂੰ ਪੈਂਚਰ ਕਰਨਗੇ। ਔਰ ਜਦੋਂ ਤੁਸੀਂ ਪੈਂਚਰ ਲਵਾਉਣ ਲਈ ਦੁਕਾਨ ਤੇ ਜਾਓਗੇ ਤਾਂ ਦੁਕਾਨ ਇੱਥੇ ਇੱਕੋ ਹੀ ਹੈ, ਤੇ ਉਸ ਦੁਕਾਨ ਤੇ ਤੁਹਾਨੂੰ ਪੈਂਚਰ ਲਵਾਉਣ ਲਈ 3 ਤੋਂ 4 ਘੰਟੇ ਖੜ੍ਹਨਾ ਪੈ ਸਕਦਾ ਹੈ। ਤਾਂ ਇਹ ਤੁਹਾਡੇ ਸਾਰਿਆਂ ਦੀ ਇਨਫੋਰਮੇਸ਼ਨ ਲਈ ਹੈਗਾ, ਤਾਂ ਖਿਆਲ ਰੱਖਿਓ ਦੋਸਤੋ।
ਹਾਂਜੀ, ਗੱਡੀ ਖੜੀ ਹੈ ਸਾਈਡ ਤੇ।
ਥੱਲੇ ਪਏ ਆ।
ਹਾਂ, ਥੱਲੇ ਪਿਆ, ਤੇ ਆਹ ਦੇਖੋ ਗੋਹਾ ਪਿਆ। ਠੀਕ ਹੈ, ਇੱਕ ਬੰਦੇ ਨੇ ਗੱਡੀ ਪੈਂਚਰ ਲਾਈ ਹੈ, ਲੋਡਰ ਗੱਡੀ ਹੈਗੀ। ਆਹ ਦਿਸ ਰਹੀ ਹੈ? ਬਿਲਕੁਲ। ਆਹ ਟਾਇਰਾਂ ਥੱਲੇ ਹੈ।
ਆਹ ਸਾਰੇ ਕਿਤੇ
ਆ ਸਾਰੀਆਂ ਮੇਖਾਂ ਹੀ ਮੇਖਾਂ ਪਈਆਂ, ਦੇਖੋ, ਮੇਰੀਆਂ ਮੇਖਾਂ ਪਈਆਂ। ਆਹ ਦੇਖੋ, ਮੇਰੇ ਪੈਰਾਂ ਥੱਲੇ ਦੇਖੋ, ਆਹ ਦੇਖੋ, ਆਹ ਦੇਖੋ, ਆਹ ਪਈ ਹੈ। ਤਾਂ ਹੁਣ ਇਹ ਖੱਜਲ ਖੁਆਰੀ ਵਾਲੀ ਗੱਲ ਹੀ ਹੈ ਜੀ। ਜੇ ਹੁਣ ਆਹ ਇੱਕ ਲੋਡ ਟਰੱਕ, ਚਲੋ। ਬਾਕੀ ਦੋਸਤੋ, ਕਈ ਵਾਰੀ ਇਹ ਭੁਲੇਖਾ ਹੁੰਦਾ ਵੀ ਸ਼ਾਇਦ ਡੱਕੇ ਹੋਣਗੇ, ਇਹ ਡੱਕੇ ਨਹੀਂ ਹੈਗਾ। ਦੇਖ ਲਓ, ਕਿੱਲ ਹੈਗਾ ਇਹ, ਤੁਹਾਨੂੰ ਦਿਖਾ ਵੀ ਦਿੰਦੇ ਆ ਇੱਕ। ਕਿੱਲ ਦਾ ਤੇ ਡੱਕੇ ਦਾ ਫਰਕ ਆਪਾਂ ਨੂੰ ਪਤਾ। ਦੇਖੋ, ਹੁਣ ਇਸ ਏਰੀਆ ਦੇ ਵਿੱਚ ਇਹ ਛੇ ਮੇਖਾਂ ਪਈਆਂ ਨੇ ਜੀ। ਇੱਕ ਆਹ ਪਈ ਹੈ, ਇੱਕ ਆਹ ਪਈ ਹੈ ਜੀ, ਇੱਕ ਆਹ ਪਈ ਹੈ। 10, 11 ਤੇ ਇੱਧਰ ਆ ਜਾਓ, 12, 13, 14, 15, 16, 17, 18, 19। ਹੁਣ ਤੁਸੀਂ ਦੇਖ ਲਓ ਵੀ ਇੱਥੇ ਕੋਈ ਕੰਸਟਰਕਸ਼ਨ ਦਾ ਕੰਮ ਨਹੀਂ ਚੱਲ ਰਿਹਾ, ਕੋਈ ਲੱਕੜ ਦਾ ਕੰਮ ਨਹੀਂ। 20, 21, 22, 23, ਇੱਕ ਆਹ ਪਈ ਹੈ ਜੀ, 24। ਇੰਨੇ ਕੁ 10 ਕਦਮਾਂ ਤੇ 50 ਮੇਖਾਂ ਪਈਆਂ। ਇੱਕ ਆਹ ਪਈ ਹੈ ਜੀ, ਆਹ ਪਈਆਂ ਦੋ।